ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ ਕਰ ਦਿੱਤੀ ਮੱਕਾ ਦੇ ਵਾਸਤੇ ਆਪ ਵਾਹਿਗੁਰੂ।
ਨਵੇਂ ਪ੍ਰਧਾਨ ਸਰਦਾਰ ਜਸਵਿੰਦਰ ਸਿੰਘ ਜੀ, ਬੋਲੇ ਸੋ ਨਿਹਾਲ।
ਹਰ ਸੇਵਾ ਦਾ ਹੀ ਸਮਾਪਨ ਹੁੰਦਾ ਹੈ, ਪਰ ਜੋ ਸੇਵਾ ਗੁਰੂ ਦੇ ਘਰ ਵਿੱਚ ਕੀਤੀ ਜਾਵੇ ਉਹ ਹਮੇਸ਼ਾ ਹੀ ਯਾਦ ਰੱਖੀ ਜਾਂਦੀ ਹੈ। ਤੇ ਸੰਗਤ ਜੀ, ਅੱਜ ਪਿੰਡ ਆਸਲ ਉਤਾੜ ਵੱਡਾ Gurudwara Sahib ਵਿਖੇ Gurudwara Sahib ਦੇ ਪ੍ਰਧਾਨ ਜੀ ਜੋ ਕਿ ਸੇਵਾ ਤੋਂ ਮੁਕਤ ਹੋਣ ਜਾ ਰਹੇ ਨੇ, ਤੇ ਇਸ ਵੀਡੀਓ ਦੇ ਜ਼ਰੀਏ ਆਪਾਂ ਵੀ ਤੁਹਾਨੂੰ ਉਹਨਾਂ ਦੇ ਸੁਹਾਣੇ ਸਫ਼ਰ ਦੇ ਨਾਲ ਜੋੜਾਂਗੇ ਤਾਂ ਜੋ ਤੁਸੀਂ ਵੀ ਉਹ ਪਲ ਮਹਿਸੂਸ ਕਰ ਸਕੋ ਤੇ ਕਿਹੜੇ-ਕਿਹੜੇ ਪਿੰਡਾਂ ਦੇ ਵਿੱਚ ਇਦਾਂ ਹੀ ਗੁਰੂ ਘਰ ਦੇ ਸੇਵਕਾਂ ਨੂੰ ਮਾਨ ਸਨਮਾਨ ਦਿੱਤਾ ਜਾਂਦਾ ਆ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਜਿੱਥੋਂ ਵੀ ਤੁਸੀਂ ਵੀਡੀਓ ਦੇਖ ਰਹੇ ਹੋ। ਤੇ ਜੇ ਵੀਡੀਓ ਸਾਡੀ ਵਧੀਆ ਲੱਗੇ ਤਾਂ ਇੱਕ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਜੋ ਸਾਨੂੰ ਵੀ ਪਤਾ ਲੱਗੇ ਕਿ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗ ਰਹੀ ਹੈ। ਤੇ ਆਓ ਜੀ, ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ Gurudwara Sahib, ਜਿੱਥੇ ਅਰਦਾਸ ਹੋਏਗੀ ਤੇ ਫਿਰ ਸੰਗਤਾਂ ਵੱਲੋਂ ਮਾਨ ਸਨਮਾਨ ਕੀਤਾ ਜਾਏਗਾ ਤੇ ਫਿਰ ਸਾਰੀਆਂ ਸੰਗਤਾਂ ਮਾਨ ਸਤਿਕਾਰ ਨਾਲ ਪ੍ਰਧਾਨ ਸਾਹਿਬ ਜੀ ਨੂੰ ਘਰ ਤੱਕ ਛੱਡਣ ਆਉਣਗੀਆਂ। ਤੇ ਆਓ ਆਪਾਂ ਵੀ ਤੁਹਾਨੂੰ ਇਸ ਸਫ਼ਰ ਦੇ ਨਾਲ ਜੋੜਦੇ ਹਾਂ ਤੇ ਲੈ ਕੇ ਚੱਲਦੇ ਹਾਂ ਜੀ ਗੁਰੂ ਘਰ।
ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ ਕਰ ਦਿੱਤੀ ਮੱਕਾ ਦੇ ਵਾਸਤੇ ਆਪ ਵਾਹਿਗੁਰੂ। ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸਮੂਹ ਗੁਰਦੁਆਰੇ ਗੁਰਧਾਮ ਜਿਨ੍ਹਾਂ ਤੋਂ ਪਿਆਰੇ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ ਜੀ, ਤਿੰਨਾਂ ਦੇ ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ ਸੱਚੇ ਪਿਤਾ ਅਕਾਲ ਪੁਰਖ ਵਾਹਿਗੁਰੂ ਜੀ, ਗੁਰੂ ਗਰੀਬ ਨਿਵਾਜ, ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀਆਂ ਦੇ ਚਰਨਾਂ ਤੇ ਅਰਦਾਸ ਕਿਰਪਾ ਕਰਕੇ ਪ੍ਰਵਾਨ ਕਰਿਓ। ਆਪ ਜੀਆਂ ਦੀ ਕਿਰਪਾ ਦਾ ਸਦਕਾ ਮਹਾਰਾਜ ਜੀ, ਸੇਵਾਦਾਰ ਸੰਗਤਾਂ ਵੱਲੋਂ ਆਪ ਜੀਆਂ ਦੇ ਚਰਨ ਪਰਸੇ ਗਏ। ਐਤਵਾਰ ਦੇ ਪਾਵਨ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਸਭ ਸੰਗਤਾਂ ਦੇ ਭਲੇ ਵਾਸਤੇ ਸੁਖਮਨੀ।
ਗੁਰੂ ਮਹਾਰਾਜ ਦੀ ਦਰ ਘਰ ਦੀ ਸੇਵਾ ਕੀਤੀ ਹੈ। Gurudwara Sahib ਤਿਆਰ ਕਰਵਾਏ, ਹੋਰ ਵੀ ਗੁਰੂ ਘਰ ਦੀਆਂ ਕਈ ਸੇਵਾਵਾਂ ਕੀਤੀਆਂ ਹਨ। ਸੋ ਉਹਨਾਂ ਨੂੰ ਅੱਜ ਸਮੂਹ ਨਗਰ ਨਿਵਾਸੀ ਸੰਗਤਾਂ ਵੱਲੋਂ ਜੋ Sewa mukt ਭਾਵ ਉਹਨਾਂ ਦੇ ਕੁਝ ਸਰੀਰ ਢਿਲਾਈ ਆਉਣ ਕਰਕੇ ਸੋ ਉਹਨਾਂ ਵੱਲੋਂ ਬੇਨਤੀ ਕੀਤੀ ਗਈ ਸੀ। ਸੋ ਅੱਜ ਉਹ Sewa mukt ਹੋਏ ਹਨ। ਉਹਨਾਂ ਨੂੰ ਸਮੂਹ ਸੰਗਤਾਂ, ਨਗਰ ਨਿਵਾਸੀ ਸੰਗਤਾਂ ਵੱਲੋਂ ਬਾਬਾ ਜਸਵੰਤ ਸਿੰਘ ਜੀ ਸੋਢੀ ਸਾਹਿਬ ਉਹਨਾਂ ਵੱਲੋਂ ਸਤਿਕਾਰ ਵਾਸਤੇ ਉਹਨਾਂ ਬੜੇ ਸਤਿਕਾਰ ਦੇ ਨਾਲ ਸੇਵਾ ਮੁਕਤੀ ਬਖਸ਼ ਕਰਨ ਲੱਗੇ ਹਨ। ਸਰੋਪਾਉ ਗੁਰੂ ਘਰ ਵੱਲੋਂ ਸਨਮਾਨ ਪ੍ਰਾਪਤ ਹੋਣ ਲੱਗਾ ਹੈ। ਸੋ ਸਰਬੱਤ ਸੰਗਤਾਂ ਦਾ ਹੀ ਭਾਈ ਇਹ ਪ੍ਰੋਗਰਾਮ ਆਪ ਜੀ ਨੇ ਸਰਵਣ ਕਰਨਾ ਹੈ। ਉਸ ਤੋਂ ਉਪਰੰਤ ਕੜਾਹ ਪ੍ਰਸ਼ਾਦ ਦੀ ਵਰਤੇਗੀ, ਉਸ ਤੋਂ ਉਪਰੰਤ ਚਾਹ ਪਾਣੀ ਦਾ ਲੰਗਰ ਤਿਆਰ ਹੈ। ਸੋ ਫਿਰ ਮਾਈ ਭਾਈ ਛਕ ਕੇ ਆਪਾਂ ਉਹਨਾਂ ਨੂੰ ਆਪਾਂ Sewa mukt ਵਿੱਚ ਇਸ ਖੁਸ਼ੀ ਵਿੱਚ ਉਹਨਾਂ ਨੂੰ ਉਹਨਾਂ ਦੇ ਘਰ ਆਪਾਂ ਛੱਡਣ ਜਾਣਾ ਸਤਿਕਾਰ ਦੇ ਨਾਲ। ਸੋ ਇਹ ਭਾਈ ਬੇਨਤੀ ਪ੍ਰਵਾਨ ਕਰਨੀ। ਸੋ ਬਾਬਾ ਜੀ ਉਹਨਾਂ ਦਾ ਸਤਿਕਾਰ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ। ਹੁਣ ਬਾਬਾ ਜੀ ਬਾਬਾ ਜਸਵੰਤ ਸਿੰਘ ਜੀ ਸੋਢੀ ਸਾਹਿਬ ਉਹਨਾਂ ਦਾ ਸਨਮਾਨ। ਬੋਲੇ ਸੋ ਨਿਹਾਲ। ਹੁਣ ਹੁਣ ਪ੍ਰਧਾਨ ਜੀ ਦਾ ਸਿੰਘ ਸਾਹਿਬ ਗਿਆਨੀ ਲਖਵਿੰਦਰ ਸਿੰਘ ਜੀ ਸਨਮਾਨਿਤ ਕਰਨਗੇ। ਬੋਲੇ ਸੋ ਨਿਹਾਲ। ਹੁਣ ਸਾਡੇ ਜੋ ਨਵੇਂ ਖਜ਼ਾਨਚੀ ਸਾਹਿਬ ਨੇ ਸਰਦਾਰ ਸੁਖਦੇਵ ਸਿੰਘ ਜੀ ਫੌਜੀ, ਉਹ ਸਨਮਾਨਿਤ ਕਰਨਗੇ। ਬੋਲੇ ਸੋ ਨਿਹਾਲ। ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਚਾਚੀ ਮਾਤਾ ਪ੍ਰਕਾਸ਼ ਕੌਰ ਜੀ ਜੋ ਪ੍ਰਧਾਨ ਜੀ ਦੇ ਘਰ ਦੇ ਧਰਮ ਪਤਨੀ ਹਨ, ਉਹਨਾਂ ਦਾ ਸਨਮਾਨਿਤ। ਬੋਲੇ ਸੋ ਨਿਹਾਲ।
ਹੁਣ ਸਰਦਾਰ ਮੇਜਰ ਸਿੰਘ ਜੀ ਬੋਲੇ ਸੋ ਨਿਹਾਲ। ਸਰਦਾਰ ਜਗਤਾਰ ਸਿੰਘ ਜੀ ਬੋਲੇ ਸੋ ਨਿਹਾਲ। ਸਰਦਾਰ ਨਿਰਮਲ ਸਿੰਘ ਜੀ ਸਿੱਧੂ ਬੋਲੇ ਸੋ ਨਿਹਾਲ। ਸਰਦਾਰ ਸੁਖਦੇਵ ਸਿੰਘ ਜੀ ਫੌਜੀ ਸਾਹਿਬ ਬੋਲੇ ਸੋ ਨਿਹਾਲ। ਸਰਦਾਰ ਸਕੱਤਰ ਸਿੰਘ ਜੀ ਬੋਲੇ ਸੋ ਨਿਹਾਲ। ਸਰਦਾਰ ਬਲਜੀਤ ਸਿੰਘ ਜੀ ਫੌਜੀ ਸਾਹਿਬ ਬੋਲੇ ਸੋ ਨਿਹਾਲ। ਸਰਦਾਰ ਹਰਜੀਤ ਸਿੰਘ ਜੀ ਬੋਲੇ ਸੋ ਨਿਹਾਲ। ਸਰਦਾਰ ਅਮਰੀਕ ਸਿੰਘ ਜੀ ਪ੍ਰਧਾਨ ਸਾਹਿਬ ਬੋਲੇ ਸੋ ਨਿਹਾਲ। ਸਰਦਾਰ ਕਰਤਾਰ ਸਿੰਘ ਜੀ ਬਿਜਲੀ ਵਾਲੇ ਬੋਲੇ ਸੋ ਨਿਹਾਲ। ਸਰਦਾਰ ਰਾਜ ਸਿੰਘ ਜੀ ਬੋਲੇ ਸੋ ਨਿਹਾਲ। ਬਾਬਾ ਚਾਨਣ ਸਿੰਘ ਜੀ ਜੋ ਕਿਸਾਨ ਸੰਘਰਸ਼ ਕਮੇਟੀ ਦੇ ਪ੍ਰਧਾਨ ਬੋਲੇ ਸੋ ਨਿਹਾਲ। ਸਰਦਾਰ ਸੁਖਦੇਵ ਸਿੰਘ ਜੀ ਬੋਲੇ ਸੋ ਨਿਹਾਲ। ਬਾਬਾ ਜੀ ਦੇ ਸਿੰਘ ਸਾਹਿਬ ਬੋਲੇ ਸੋ ਨਿਹਾਲ। ਬਾਬਾ ਜਗਜੀਤ ਸਿੰਘ ਜੀ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਨਵੇਂ ਪ੍ਰਧਾਨ ਸਰਦਾਰ ਜਸਵਿੰਦਰ ਸਿੰਘ ਜੀ ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸੇਵਾ ਕੀਤੀ ਆ। ਤੇ ਉਸ ਤੋਂ ਬਾਅਦ ਹੁਣ ਸਰੀਰ ਆ ਜਿਹੜਾ ਉਹ ਆਗਿਆ ਨਾ ਦੇਣ ਕਰਕੇ ਮੈਂ ਸੰਗਤ ਕੋਲੋਂ ਮਾਫੀ ਮੰਗ ਰਿਹਾ। ਤੇ ਮੇਰੀ ਸੰਗਤਾਂ ਨੂੰ ਬੇਨਤੀ ਆ ਵੀ ਸੰਗਤਾਂ ਸਾਰੀਆਂ ਇਸੇ ਤਰ੍ਹਾਂ ਜਿਵੇਂ ਮੈਨੂੰ ਸਹਿਯੋਗ ਦਿੱਤਾ ਹੈ, ਇਸੇ ਤਰ੍ਹਾਂ ਹੀ ਨਵੀਂ ਕਮੇਟੀ ਨੂੰ ਵੀ ਸਹਿਯੋਗ ਦੇਣ ਤੇ ਰਲ ਮਿਲ ਕੇ ਗੁਰੂ ਘਰ ਦਾ ਕਾਰਜ ਆ ਜਿਹੜਾ ਉਹ ਚਲਾਉਣਾ ਕਰਨ। ਮੇਰੇ ਕੋਲੋਂ ਬੜੀਆਂ ਹੀ ਸੇਵਾ ਕਰਦੇ ਹਾਂ, ਭੁੱਲਾਂ ਗਲਤੀਆਂ ਹੋਈਆਂ ਹੋਣਗੀਆਂ ਤੇ ਉਹਨਾਂ ਭੁੱਲਾਂ ਦੀ ਮੈਂ ਸਤਿਗੁਰੂ ਸਾਹਿਬ ਬਖਸ਼ਣਹਾਰ ਆ, ਸੰਤ ਬਖਸ਼ਣਹਾਰ ਆ, ਇਹ ਸੰਤ ਇਹ ਮੈਨੂੰ ਉਹਨਾਂ ਭੁੱਲਾਂ ਦੀ ਗਲਤੀਆਂ ਦੀ ਖਿਮਾ ਕਰਨਗੇ। ਤੇ ਮੈਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਬਹੁਤ ਵੱਡਾ ਸਨਮਾਨ ਦਿੱਤਾ ਹੈ। ਮੈਂ ਬਹੁਤ ਹੀ ਬਹੁਤ ਆਭਾਰੀ ਹਾਂ ਇਹਨਾਂ ਸੰਗਤਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਸੁਭਾਗਾ ਸਮਾਂ ਪ੍ਰਾਪਤ ਹੋਇਆ ਸੰਗਤਾਂ ਨੂੰ। ਆਪਣੇ ਵੱਡਾ Gurudwara Sahib ਦੇ ਜਿਹੜੇ ਪ੍ਰਧਾਨ ਸਰਦਾਰ ਗੁਰਦੇਵ ਸਿੰਘ ਜੀ ਥਾਣੇਦਾਰ ਸਾਹਿਬ, ਉਹਨਾਂ ਨੇ ਜੋ Gurudwara Sahib ਦੀਆਂ ਸੇ- ਸੇਵਾਵਾਂ ਨਿਭਾਈਆਂ ਨੇ, ਬਹੁਤ ਸ਼ਲਾਘਾ ਯੋਗ ਨੇ। ਅਸੀਂ ਧੰਨਵਾਦੀ ਹਾਂ ਸਰਦਾਰ ਗੁਰਦੇਵ ਸਿੰਘ ਜੀ ਦਾ, ਸਾਰੇ ਪਰਿਵਾਰ ਦਾ। ਅਸੀਂ ਧੰਨਵਾਦੀ ਹਾਂ ਬਾਬਾ ਜਸਵੰਤ ਸਿੰਘ ਜੀ ਸੋਢੀ ਪਾਤਸ਼ਾਹ ਜੀ ਦਾ। ਸਾਡੀ ਨਵੀਂ ਕਮੇਟੀ ਜਿਹੜੀ ਮੈਂਬਰ ਸਾਹਿਬ ਨੇ, ਸਾਡੇ ਪ੍ਰਧਾਨ ਸਾਹਿਬ ਨੇ ਸਰਦਾਰ ਜਸਵਿੰਦਰ ਸਿੰਘ ਜੀ ਸੰਧੂ ਤੇ ਸਾਡੇ ਫੌਜੀ ਸਾਹਿਬ ਤੇ ਦੂਜੇ ਸਹਿਯੋਗੀ ਵੀਰ, ਸਾਡੀ ਇਹੋ ਕਾਮਨਾ ਗੁਰੂ ਗ੍ਰੰਥ ਸਾਹਿਬ ਜੀ ਅੱਗੇ, ਇਹ ਪਾਤਸ਼ਾਹ Gurudwara Sahib ਦੀ ਨਵੀਂ ਕਮੇਟੀ ਨੂੰ ਬਲ ਬਖਸ਼ੋ, ਚੰਗੀਆਂ ਸੇਵਾਵਾਂ ਜਿਹੜੀਆਂ ਨੇ ਇਹ ਕਮੇਟੀ ਨਿਭਾਵੇ ਤੇ ਇਸੇ ਤਰ੍ਹਾਂ ਚੰਗੇ ਖੁਸ਼ੀਆਂ ਭਰੇ ਜਿਹੜੇ ਪ੍ਰੋਗਰਾਮ ਨੇ ਇਹ ਸੰਗਤਾਂ ਮਨਾਉਂਦੀਆਂ ਰਹਿਣ। ਅਸੀਂ ਧੰਨਵਾਦੀ ਹਾਂ ਆਪਣੇ Gurudwara Sahib ਦੇ ਗ੍ਰੰਥੀ ਸਿੰਘ ਬਾਬਾ ਲਖਵਿੰਦਰ ਸਿੰਘ ਜੀ, ਜਿਨ੍ਹਾਂ ਨੇ ਬੜੀ ਤਨਦੇਹੀ ਦੇ ਨਾਲ ਬੜੇ ਚਿਰ ਤੋਂ ਇਹ ਸੇਵਾ ਨਿਭਾ ਰਹੇ ਨੇ। ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖਣ ਤੇ ਇਹ ਕਮੇਟੀ ਨੂੰ ਸਹਿਯੋਗ ਦਿੰਦੇ ਰਹਿਣ। ਅਸੀਂ ਧੰਨਵਾਦੀ ਹਾਂ ਸਾਡੇ ਸਰਪੰਚ ਸਾਹਿਬ ਸਰਦਾਰ ਤਰਲੋਚਨ ਸਿੰਘ ਜੀ ਦੇ, ਜਿਹੜੇ ਗੁਰਦੁਆਰਾ ਸਾਹਿਬ ਆ ਕੇ ਸੰਗਤਾਂ ਦੇ ਵਿੱਚ ਮਤਲਬ ਬਹੁਤ ਸੇਵਾਵਾਂ ਜਿਹੜੀਆਂ ਨੇ ਉਹ ਸਹਿਯੋਗ ਦੇ ਰਹੇ ਨੇ। ਤੇ ਹੁਣ ਤੁਸੀਂ ਸਾਡੇ ਕਿਸਾਨ ਸੰਘਰਸ਼ ਕਮੇਟੀ ਦੇ ਪ੍ਰਧਾਨ ਭਾਈ ਚਰਨ ਸਿੰਘ ਜੀ, ਉਹਨਾਂ ਦੇ ਵਿਚਾਰ ਸਰਵਣ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੱਲ ਵੀ ਗੱਲਾਂ ਕਰਨ ਸਿਖਾਲੀਆਂ ਤੇ ਔਖੇ ਪਾਲਦੇ ਬੋਲ। ਇਹ ਕਮੇਟੀ ਨੇ ਵੀ ਪੰਜਾਬੀ ਆ, ਇਹਨਾਂ ਕੋਈ ਪੈਸਾ ਆਨਾ ਆਨਾ ਜਿਹੜਾ ਘਰ ਦੇ ਕੰਮ ਛੱਡਣੇ ਬੜੇ ਮੁਸ਼ਕਲ ਆ। ਗੱਲਾਂ ਦਾ ਆਪਾਂ ਬੋਲਾਂ ਦੇ ਖਲੋਣ ਕਰ ਲੈਂਦੇ ਨਾ, ਫਲਾਨਾ ਬੰਦਾ ਅੱਗੇ ਲੱਗਾ, ਪਰ ਅੱਗੇ ਲੱਗਣਾ ਬੜਾ ਮੁਸ਼ਕਲ ਆ। ਘਰ ਦੇ ਕੰਮ ਛੱਡਣੇ, ਫਿਰ ਉਹਨੂੰ ਜ਼ਿੰਮੇਵਾਰੀ ਸਮਝਣਾ। ਇਹ ਕਮੇਟੀ ਨੇ ਵੀ ਪੰਜਾਬੀ ਐਡੀ ਬਿਲਡਿੰਗ ਬਣਾਉਣੀ ਕੋਈ ਨਿੱਕੀ ਜਿਹੀ ਗੱਲ ਨਹੀਂ ਗੀ, ਤੇ ਨਿੱਕੇ ਨਿੱਕੇ ਬੰਦੇ ਨਿੱਕੇ ਨਿੱਕੇ ਕੰਮ ਨਹੀਂ ਇਹ। ਸ਼ਾਬਾਸ਼ ਇਹਨਾਂ ਦੇ ਕਮੇਟੀ ਦੇ। ਅਸੀਂ ਇਹਨਾਂ ਦਾ ਦੇਣ ਨਹੀਂ ਦੇ ਸਕਦੇ, ਨਗਰ ਦੇਣ ਨਹੀਂ ਇਹਨਾਂ ਦਾ ਦੇ ਸਕਦੇ, ਜੋ ਇਹਨਾਂ ਐਡਾ ਵੱਡਾ ਕੰਮ ਕੀਤਾ ਸਾਨੂੰ ਕਰਕੇ ਵਿਖਾਇਆ। ਹੁਣ ਵਾਲੀ ਕਮੇਟੀ ਦੇ ਵੀ ਚਰਨਾਂ 'ਚ ਬੇਨਤੀ ਆ ਵੀ ਜਿਸ ਤਰ੍ਹਾਂ ਇਹ ਕਮੇਟੀ ਨੇ ਵੱਧ ਤੋਂ ਵੱਧ ਸਹਿਯੋਗ ਆਪਦਾ ਪਾ ਕੇ ਆਪਦਾ ਕੰਮ ਛੱਡ ਕੇ ਤੇ ਇਹਨਾਂ ਅੱਗੇ ਲਾ ਕੇ ਕਿੱਡਾ ਵੱਡਾ ਕੰਮ ਕੀਤਾ, ਇਸ ਤਰ੍ਹਾਂ ਹੀ ਤੁਸੀਂ ਤਗੜੇ ਹੋ ਗਏ ਤੇ ਤਗੜੇ ਹੋ ਕੇ ਕੰਮ ਕਰੋ। ਤੁਹਾਡੇ ਨਾਲ ਸੰਗਤ ਆ, ਜਿਹੜਾ ਜਿੰਨੀ ਕੁ ਜੋਗੇ ਸੰਗਤ ਹੋਊਗੀ ਤੁਸੀਂ ਇੱਥੇ ਅਨਾਉਂਸਮੈਂਟ ਕਰੋ, ਅਸੀਂ ਵੀ ਉਨੇ ਕੁ ਜੋਗੇ ਤੁਹਾਡੇ ਨਾਲ ਆ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਲੈ ਮੈਂ ਗਿਆ। ਆ ਜਾਓ ਮਗਰ। ਚਲਾ ਬਿੱਲੇ। ਤੁਰ ਕੇ ਉਹ ਆ ਗਏ ਮਹਾਂ ਤੁਰ ਕੇ ਨਾਲ।
ਹੁਣ ਅੱਗੋਂ ਬਣ ਗਿਆ, ਸੰਗਤ ਜਾਂਦੀ ਬਣਾ ਲਈਏ।
ਫੌਜ ਵਾਲੇ ਗੱਡੀ ਦਾ ਗੇਟ ਨਹੀਂ ਖੋਲ ਦਿੰਦੇ।
ਹਾਂ,
ਫੌਜ ਵਾਲੇ ਗੱਡੀ ਦਾ ਗੇਟ ਨਹੀਂ ਖੋਲ ਦਿੰਦੇ ਭੱਜ ਕੇ ਵੀ ਜਦੋਂ ਅਫਸਰ ਆਉਂਦੇ।
ਉਹ ਤੇ ਜਾ ਕੇ ਖਲੋਵਾਂ ਤੇ ਹੋਰ ਉੱਥੇ ਖਲੋਣਾ।
ਗਾਂਹ ਹੋ ਜਾਓ ਤੁਸੀਂ, ਤੁਸੀਂ ਗਾਂਹ ਹੋ ਜਾਓ, ਤੁਸੀਂ ਐਨੂੰ ਆਉਣਾ ਹੀ ਆ।
ਚੱਲ ਡੈਡੀ, ਹੌਲੀ ਹੌਲੀ ਤੁਰਿਓ।
ਇੱਥੋਂ
ਇਹ ਬੱਲੇ ਬੱਲੇ
ਚੱਲ ਖਲੋ ਜਾਓ।
ਬੱਲੇ ਬੱਲੇ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਲਵਾ ਲਓ ਤੁਸੀਂ ਲਾਗੇ। ਚਲੋ ਨੀ ਚਲੋ।
ਬਾਬਾ ਜੀ ਅੱਗੇ ਆਓ ਤੁਸੀਂ। ਬੋਲੇ ਸੋ ਨਿਹਾਲ। ਥੋੜੇ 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 ਮੜੇ।
ਬੋਲੇ ਸੋ ਨਿਹਾਲ।
ਆ ਬਲਜੀਤ, ਆ ਬਲਜੀਤ, ਆ ਸਰਪੰਚ ਨੇ ਕਪਾਸ।
ਬੂਹਾ ਖੋਲ ਤੂੰ ਉੱਤੇ ਤਾਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਚਲੋ।
ਉੱਤੇ ਲੈ ਜਾਓ ਭਾਜੀ ਨੂੰ, ਡੈਡੀ ਨੂੰ ਚੜਾ ਲਿਓ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਉਹਨੇ ਮੰਨ ਲੈਨੇ ਆ ਚੇਦਾ ਹੋ ਜਾਣਾ, ਚੇਦਾ ਹੋ ਜਾਣਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।